ਸਿਆਣਿਆਂ ਨੇ ਇੱਕ ਗੱਲ ਕਹੀ ਹੈ ਕਿ ਕਿਸੇ ਵੀ ਮਜਬੂਰ ਬੰਦੇ ਦਾ ਫਾਇਦਾ ਨਹੀਂ ਚੱਕਣਾ ਚਾਹੀਦਾ, ਪਰ ਅੱਜ ਦੀ ਦੁਨੀਆ ਦੇ ਵਿੱਚ ਜੋ ਅੱਜ ਕੱਲ੍ਹ ਚੱਲ ਰਿਹਾ ਹੈ, ਜੇ ਕਿਸੇ ਬੰਦੇ ਨੂੰ ਕੋਈ ਮਜਬੂਰ ਆਦਮੀ ਦਿਖਦਾ ਹੈ ਤਾਂ ਸਭ ਤੋਂ ਪਹਿਲਾਂ ਲੋਕੀ ਫਾਇਦਾ ਉਸ ਬੰਦੇ ਦਾ ਹੀ ਚੱਕਦੇ, ਕਿਉਂਕਿ ਉਹਨਾਂ ਨੂੰ ਇਹ ਪਤਾ ਹੁੰਦਾ ਹੈ ਕਿ ਇਹ ਪਹਿਲਾਂ ਹੀ ਮਜਬੂਰ ਹੈ ਤੇ ਇਹਦੇ ਤੋਂ ਸਾਨੂੰ ਕੀ ਡਰ ਹੈ। ਪਰ ਕਈ ਵਾਰੀ ਇਹੋ ਲਾਲਚ ਜਾਂ ਫਿਰ ਇਹ ਮਜਬੂਰੀ ਦਾ ਫਾਇਦਾ ਚੱਕਣਾ ਉਸ ਬੰਦੇ ਤੇ ਇੰਨਾ ਭਾਰੀ ਪੈ ਜਾਂਦਾ ਹੈ ਕਿ ਜਿਸ ਤੋਂ ਬਾਅਦ ਉਹ ਬੰਦਾ ਨਾ ਤੇ ਜਿਉਂਦਿਆਂ ਦੇ ਵਿੱਚ ਰਹਿੰਦਾ ਹੈ ਤੇ ਨਾ ਹੀ ਮਰਿਆਂ ਦੇ ਵਿੱਚ ਰਹਿੰਦਾ ਹੈ। ਅੱਜ ਦੀ ਜਿਹੜੀ ਮੈਂ ਸੱਚੀ ਘਟਨਾ ਤੁਹਾਨੂੰ ਦੱਸਣ ਜਾ ਰਿਹਾ ਹਾਂ, ਇਹਦੇ ਵਿੱਚ ਵੀ ਕੁਝ ਇਹੋ ਜਿਹਾ ਹੀ ਹੋਇਆ ਸੀ। ਇਸ ਘਟਨਾ ਦੇ ਵਿੱਚ ਇੱਕ ਦੋ ਨਹੀਂ ਬਲਕਿ ਕਈ ਬੰਦਿਆਂ ਨੇ ਇੱਕ ਮਜਬੂਰ ਕੁੜੀ ਦਾ ਫਾਇਦਾ ਚੱਕਿਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਇਹ ਜਿਹੜੀ ਮਜਬੂਰੀ ਦਾ ਫਾਇਦਾ ਚੱਕ ਰਹੇ ਨੇ, ਉਹਦਾ ਰਿਜ਼ਲਟ ਕਿੰਨਾ ਭਿਆਨਕ ਨਿਕਲੇਗਾ। ਤੇ ਜਦੋਂ ਇਹ ਰਿਜ਼ਲਟ ਨਿਕਲਿਆ ਤਾਂ ਜਿੰਨੇ ਜਿੰਨੇ ਵੀ ਇਹ ਸੁਣਿਆ, ਉਹ ਸਾਰੇ ਹੀ ਦੰਗ ਰਹਿ ਗਏ ਸਨ। ਕੀ ਸੀ ਪੂਰਾ ਮਾਜਰਾ ਤੇ ਕਿੱਥੋਂ ਦੀ ਇਹ ਘਟਨਾ ਹੈ, ਤੁਹਾਨੂੰ ਦੱਸਦੇ ਹਾਂ। ਕਿੱਥੋਂ ਦੀ ਇਹ ਘਟਨਾ ਹੈ, ਇਹ ਤੇ ਮੈਂ ਤੁਹਾਨੂੰ ਬਾਅਦ ਦੇ ਵਿੱਚ ਦੱਸਾਂਗਾ, ਪਹਿਲਾਂ ਤੁਸੀਂ ਇਹ ਪੂਰੀ ਘਟਨਾ ਨੂੰ ਸੁਣੋ। ਇੱਕ ਪਿੰਡ ਦੇ ਵਿੱਚ ਦੋ ਦੋਸਤ ਹੁੰਦੇ ਨੇ। ਇਹ ਦੋਸਤ ਪਿਛਲੇ ਕਈ ਦਿਨਾਂ ਤੋਂ ਬਿਮਾਰ ਚੱਲ ਰਹੇ ਸਨ। ਇਹਨਾਂ ਨੂੰ ਸਰੀਰ ਦੇ ਵਿੱਚ ਜਿਵੇਂ ਸੁਸਤੀ ਸੁਸਤੀ ਮਹਿਸੂਸ ਹੁੰਦੀ, ਬੁਖਾਰ ਜ਼ੁਕਾਮ ਰਹਿੰਦਾ ਸੀ, ਇਹੋ ਜਿਹਾ ਇਹਨਾਂ ਨੂੰ ਕਾਫੀ ਦਿਨਾਂ ਤੋਂ ਮਹਿਸੂਸ ਹੋ ਰਿਹਾ ਸੀ। ਪਿੰਡ ਦੇ ਡਾਕਟਰ ਦੇ ਕੋਲੇ ਜਾਂਦੇ ਨੇ ਦੋਨੇ ਜਾਣੇ ਤੇ ਡਾਕਟਰ ਨੂੰ ਜਾ ਕੇ ਕਹਿੰਦੇ ਨੇ ਕਿ ਇਹਨਾਂ ਨੂੰ ਖਾਂਸੀ ਜ਼ੁਕਾਮ ਹੈ, ਥੋੜ੍ਹਾ ਥੋੜ੍ਹਾ ਬੁਖਾਰ ਹੈ, ਸੁਸਤੀ ਸੁਸਤੀ ਵਾਲਾ ਇਹਨਾਂ ਨੂੰ ਮਹਿਸੂਸ ਹੁੰਦਾ ਰਹਿੰਦਾ ਹੈ ਤੇ ਦੋਨਾਂ ਨੂੰ ਹੀ ਇੱਕੋ ਜਿਹੀ ਬਿਮਾਰੀ ਲੱਗ ਰਹੀ ਹੈ ਤੇ ਲੱਛਣ ਵੀ ਇੱਕੋ ਜਿਹੇ ਹੀ ਆ ਰਹੇ ਨੇ। ਹੁਣ ਪਿੰਡ ਦੇ ਡਾਕਟਰ ਨੇ ਇਹਨਾਂ ਨੂੰ ਚੈੱਕ ਕੀਤਾ ਤੇ 4-5 ਦਿਨ ਦੀ ਇਹਨਾਂ ਨੂੰ ਦਵਾਈ ਦੇ ਦਿੱਤੀ। ਇਹ 5-6 ਦਿਨ ਦੀ ਦਵਾਈ ਖਾਂਦੇ ਨੇ ਤੇ ਦਵਾਈ ਖਾਣ ਤੋਂ ਬਾਅਦ ਫਿਰ ਤੋਂ ਉਹੀ ਡਾਕਟਰ ਦੇ ਕੋਲ ਜਾਂਦੇ ਨੇ ਤੇ ਡਾਕਟਰ ਨੂੰ ਕਹਿੰਦੇ ਨੇ ਕਿ ਡਾਕਟਰ ਸਾਹਿਬ, ਸਾਨੂੰ ਇਹ ਦਵਾਈ ਨਾਲ ਕੋਈ ਵੀ ਫਰਕ ਨਹੀਂ ਪਿਆ ਤੇ ਅਜੇ ਵੀ ਸਾਡਾ ਸਰੀਰ ਉਸੇ ਤਰ੍ਹਾਂ ਸੁਸਤ ਰਹਿੰਦਾ ਹੈ, ਹਲਕਾ ਹਲਕਾ ਜਿਹਾ ਬੁਖਾਰ ਰਹਿੰਦਾ ਹੈ ਤੇ ਨਾਲੇ ਖਾਂਸੀ ਜ਼ੁਕਾਮ ਵੀ ਰਹਿੰਦਾ ਹੈ। ਹੁਣ ਡਾਕਟਰ ਇਹਨਾਂ ਨੂੰ ਕਹਿੰਦਾ ਹੈ ਕਿ ਤੁਹਾਡਾ ਖੂਨ ਟੈਸਟ ਕੀਤਾ ਜਾਵੇਗਾ ਤੇ ਇਹਨਾਂ ਦੇ ਖੂਨ ਟੈਸਟਾਂ ਦੇ ਵਿੱਚੋਂ ਇੱਕ ਟੈਸਟ ਕੀਤਾ ਜਾਂਦਾ ਹੈ HIV। ਜਦੋਂ HIV ਖੂਨ ਟੈਸਟ ਦੀ ਰਿਪੋਰਟ ਆਉਂਦੀ ਹੈ ਤਾਂ ਇਹ ਰਿਪੋਰਟ ਦੇਖ ਕੇ ਇਹਨਾਂ ਦੋਨਾਂ ਮੁੰਡਿਆਂ ਦੇ ਪੈਰਾਂ ਥੱਲਿਓਂ ਜ਼ਮੀਨ ਹਿੱਲ ਜਾਂਦੀ ਹੈ ਤੇ ਡਾਕਟਰ ਵੀ ਹੈਰਾਨ ਹੋ ਜਾਂਦਾ ਹੈ, ਕਿਉਂਕਿ ਇਹਨਾਂ ਦੋਨਾਂ ਮੁੰਡਿਆਂ ਦੀ HIV report positive ਆਉਂਦੀ ਹੈ। ਹੁਣ ਡਾਕਟਰ ਵੀ ਹੈਰਾਨ ਸੀ ਕਿ ਦੋਨੇ ਮੁੰਡੇ ਆਪਸ ਦੇ ਵਿੱਚ ਦੋਸਤ ਨੇ, ਦੋਨਾਂ ਨੂੰ HIV ਕਿਵੇਂ ਹੋ ਗਿਆ। ਡਾਕਟਰ ਇਹਨਾਂ ਨੂੰ ਪੁੱਛਦਾ ਹੈ ਕਿ ਤੁਸੀਂ ਇਹੋ ਜਿਹਾ ਕੀ ਕੀਤਾ ਜਾਂ ਕਿਹਦੇ ਸੰਪਰਕ ਦੇ ਵਿੱਚ ਆਏ ਜਿਸ ਤੋਂ ਤੁਹਾਨੂੰ ਏਡਸ ਹੋ ਗਈ। ਇਹ ਹੁਣ ਦੱਸਦੇ ਨੇ ਕਿ ਸਾਡੇ ਪਿੰਡ ਦੇ ਵਿੱਚ ਇੱਕ ਕੁੜੀ ਹੈ, ਉਸ ਕੁੜੀ ਦੇ ਕੋਲੇ ਦੋਨੇ ਜਾਣੇ ਜਾਂਦੇ ਸਨ। ਇਹ ਦੋਨੇ ਜਾਣੇ ਹੀ ਉਸ ਕੁੜੀ ਦੇ ਨਾਲ ਸਰੀਰਕ ਸੰਬੰਧ ਵੀ ਬਣਾਉਂਦੇ ਸਨ ਤੇ ਹੋ ਸਕਦਾ ਹੈ ਕਿ ਉਹ ਕੁੜੀ ਨੂੰ HIV positive ਹੋਵੇ ਤਾਂ ਉਸੇ ਤੋਂ ਇਹਨਾਂ ਨੂੰ ਇਹ ਜਿਹੜਾ ਵਾਇਰਸ ਜਾਂ ਫਿਰ ਬਿਮਾਰੀ ਲੱਗ ਗਈ ਹੋਵੇ। ਇੱਥੇ ਦੋਨਾਂ ਮੁੰਡਿਆਂ ਨੇ ਇੱਕ ਹੋਰ ਗੱਲ ਦਾ ਖੁਲਾਸਾ ਕੀਤਾ ਕਿ ਡਾਕਟਰ ਸਾਹਿਬ, ਸਿਰਫ ਆਪਾਂ ਦੋਨੇ ਹੀ ਉਸ ਕੁੜੀ ਦੇ ਕੋਲ ਨਹੀਂ ਜਾਂਦੇ, ਬਲਕਿ ਸਾਡੇ ਪਿੰਡ ਦੇ 25-26 ਬੰਦੇ ਉਸ ਕੁੜੀ ਦੇ ਕੋਲ ਜਾਂਦੇ ਨੇ ਤੇ ਇਹਨਾਂ ਦੇ ਵਿੱਚ ਤਾਂ ਕਈ ਵਿਆਹੇ ਹੋਏ ਵੀ ਨੇ। ਇਹ ਸਾਰੇ ਦੇ ਸਾਰੇ ਇਸ ਕੁੜੀ ਦੇ ਕੋਲ ਜਾਂਦੇ ਨੇ ਤੇ ਇਹਦੇ ਨਾਲ ਸਰੀਰਕ ਸੰਬੰਧ ਬਣਾਉਂਦੇ ਨੇ।
ਉਹਨਾਂ ਸਾਰਿਆਂ ਨੂੰ ਕੀ HIV ਹੋ ਗਿਆ ਹੋਵੇਗਾ ਜਾਂ ਫਿਰ ਇਹ ਬਿਮਾਰੀ ਲੱਗ ਗਈ ਹੋਵੇਗੀ? ਇੱਥੇ ਡਾਕਟਰ ਨੇ ਕਿਹਾ ਕਿ ਇਹ ਤਾਂ ਜਾਂਚ ਕਰਕੇ ਹੀ ਪਤਾ ਚੱਲੇਗਾ। ਇਹ ਦੋਨੇ ਮੁੰਡੇ ਇਹਨਾਂ ਦੇ ਵਿੱਚੋਂ ਜਿਸ ਨੂੰ ਵੀ ਇਹ ਜਾਣਦੇ ਸਨ, ਉਹਨਾਂ ਦੇ ਕੋਲ ਜਾਂਦੇ ਨੇ, ਉਹਨਾਂ ਦੇ ਨਾਲ ਇਹ ਗੱਲ ਕਰਦੇ ਨੇ। ਹੁਣ ਪੂਰੇ ਪਿੰਡ ਦੇ ਵਿੱਚ ਡਰ ਦਾ ਮਾਹੌਲ ਬਣ ਗਿਆ ਸੀ। ਜਿਹੜੇ ਵੀ ਮੁੰਡੇ ਇਸ ਕੁੜੀ ਦੇ ਕੋਲ ਜਾਂਦੇ ਸਨ, ਉਹ ਸਾਰੇ ਹੀ ਆਪਣਾ ਆਪਣਾ ਚੈੱਕਅਪ ਕਰਵਾਉਂਦੇ ਨੇ ਤੇ ਲਗਭਗ 20 ਮੁੰਡਿਆਂ ਨੂੰ ਇਹ ਜਿਹੜਾ HIV positive ਨਿਕਲਦਾ ਹੈ। ਤੇ ਜਿਨ੍ਹਾਂ ਦੇ ਵਿੱਚ ਜਿਹੜੇ ਕੁਝ ਵਿਆਹੇ ਹੋਏ ਸਨ, ਉਹਨਾਂ ਦੀਆਂ ਜਦੋਂ ਘਰ ਵਾਲੀਆਂ ਦੇ ਟੈਸਟ ਕੀਤੇ ਜਾਂਦੇ ਨੇ ਤਾਂ ਉਹ ਵੀ ਇਸ ਬਿਮਾਰੀ ਦੇ ਨਾਲ ਪੀੜਤ ਨਿਕਲਦੀਆਂ ਨੇ। ਇਹ ਜਿਹੜੀ ਘਟਨਾ ਹੋਈ ਸੀ, ਇਹ ਘਟਨਾ ਸੀ ਉੱਤਰਾਖੰਡ ਦੇ ਨੈਨੀਤਾਲ ਦੀ ਤੇ ਇਸੇ ਇਲਾਕੇ ਦੇ ਵਿੱਚ ਇਹ ਘਟਨਾ ਤੋਂ 13 ਮਹੀਨੇ ਪਹਿਲਾਂ 26 ਜਾਣੇ HIV positive ਨਿਕਲੇ ਸਨ ਤੇ ਹੁਣ ਤੱਕ ਤਾਂ ਜਾਣੀ ਕਿ ਪਿਛਲੇ 17 ਮਹੀਨਿਆਂ ਦੇ ਵਿੱਚ ਇਸ ਇਲਾਕੇ ਦੇ ਵਿੱਚੋਂ ਲਗਭਗ 45 ਜਾਣਿਆਂ ਨੂੰ ਏਡਸ ਹੋ ਚੁੱਕੀ ਸੀ, ਜਿਹਦੇ ਵਿੱਚ 15 ਜਨਾਨੀਆਂ ਸਨ ਤੇ 30 ਮਰਦ ਸਨ। ਤੇ 30 ਮਰਦਾਂ ਦੇ ਵਿੱਚੋਂ 20 ਬੰਦੇ ਇਹੋ ਜਿਹੇ ਸਨ ਜਿਹੜੇ ਇਸ ਕੁੜੀ ਦੇ ਸੰਪਰਕ ਦੇ ਵਿੱਚ ਆਏ ਸਨ। ਹੁਣ ਇਹ ਮੀਡੀਆ ਦੇ ਵਿੱਚ ਪੂਰੀ ਤਰ੍ਹਾਂ ਗੱਲ ਫੈਲ ਚੁੱਕੀ ਸੀ। ਪੁਲਿਸ ਨੂੰ ਪਤਾ ਚੱਲਦਾ ਹੈ। ਪੁਲਿਸ ਵੀ ਇਸ ਮਾਮਲੇ ਦੀ ਪੂਰੀ ਤਰ੍ਹਾਂ ਤਹਿਕੀਕਾਤ ਕਰਦੀ ਹੈ ਤੇ ਫਿਰ ਉਸ ਕੁੜੀ ਦੇ ਘਰ ਜਾਂਦੀ ਹੈ ਜਿਸ ਕੁੜੀ ਤੋਂ ਇਹ ਬਿਮਾਰੀ ਫੈਲ ਰਹੀ ਸੀ। ਜਦੋਂ ਉਸ ਕੁੜੀ ਦੇ ਘਰ ਜਾਂਦੀ ਹੈ ਤਾਂ ਦੇਖਦੇ ਨੇ ਕਿ ਇਸ ਕੁੜੀ ਦੀ ਹਾਲਤ ਕਾਫੀ ਖਰਾਬ ਸੀ। ਇਹਦੇ ਮਾਤਾ-ਪਿਤਾ ਮਜ਼ਦੂਰੀ ਕਰਦੇ ਸਨ, ਉਹ ਮਜ਼ਦੂਰੀ ਲਈ ਬਾਹਰ ਗਏ ਹੋਏ ਸਨ। ਇਹ ਜਿਹੜੀ ਕੁੜੀ ਸੀ, ਇਹਨੂੰ ਨਸ਼ੇ ਦੀ ਲਤ ਲੱਗੀ ਹੋਈ ਸੀ ਤੇ ਇਹ ਇੱਕ ਨਸ਼ੇੜੀ ਬਣ ਚੁੱਕੀ ਸੀ। ਹੁਣ ਇਹ ਖੁਦ ਹੀ ਦੱਸਦੀ ਹੈ ਕਿ ਨਸ਼ੇ ਦੀ ਇੰਨੀ ਇਹਨੂੰ ਲਤ ਲੱਗੀ ਹੋਈ ਸੀ ਕਿ ਇਹਨੂੰ ਹਰ ਰੋਜ਼ ਹੀ ਨਸ਼ਾ ਚਾਹੀਦਾ ਸੀ। ਨਸ਼ੇ ਵਾਸਤੇ ਇਹ ਘਰਦਿਆਂ ਦੇ ਕੋਲੋਂ ਪੈਸੇ ਮੰਗਦੀ ਸੀ, ਪਰ ਘਰਦੇ ਤਾਂ ਪਹਿਲਾਂ ਹੀ ਗਰੀਬ ਸਨ, ਉਹ ਇਹਨੂੰ ਪੈਸਾ ਕਿੱਥੋਂ ਲਿਆ ਕੇ ਦੇਣ? ਇਸ ਲਈ ਇਹਨੂੰ ਪੈਸਾ ਨਹੀਂ ਮਿਲਦਾ ਸੀ ਤੇ ਨਸ਼ੇ ਦੇ ਬਿਨਾਂ ਇਹ ਰਹਿ ਨਹੀਂ ਸਕਦੀ। ਇਹਨੇ ਹੁਣ ਸੋਚਿਆ ਕਿ ਕਿਉਂ ਨਾ ਇਹ ਆਪਣਾ ਜਿਸਮ ਵੇਚ ਕੇ ਮੁੰਡਿਆਂ ਨੂੰ ਫਸਾਵੇਗੀ ਤੇ ਮੁੰਡਿਆਂ ਦੇ ਨਾਲ ਸੰਬੰਧ ਬਣਾਵੇਗੀ ਤੇ ਉਹਨਾਂ ਕੋਲੋਂ ਜਿਹੜੇ ਪੈਸੇ ਇਕੱਠੇ ਹੋਣਗੇ, ਉਹਦਾ ਇਹ ਨਸ਼ਾ ਖਾਵੇਗੀ। ਇਹ ਕੁੜੀ ਹਜੇ ਬਾਲਗ ਨਹੀਂ ਹੋਈ ਸੀ, ਨਾਬਾਲਗ ਸੀ ਤੇ ਇਸ ਲਈ ਇਹਦੀ ਕਾਉਂਸਲਿੰਗ ਉਸ ਸਮੇਂ ਜ਼ਰੂਰੀ ਸੀ, ਪਰ ਕਿਸੇ ਨੇ ਵੀ ਇਹਦੀ ਕਾਉਂਸਲਿੰਗ ਨਹੀਂ ਕੀਤੀ, ਬਲਕਿ ਉਲਟਾ ਜਿਹੜਾ ਵੀ ਇਹਦੇ ਸੰਪਰਕ ਦੇ ਵਿੱਚ ਆਇਆ, ਉਹਨੇ ਹੀ ਇਹਦਾ ਫਾਇਦਾ ਚੱਕਣਾ ਚਾਹਿਆ। ਮੁੰਡਿਆਂ ਦੇ ਮਨ ਦੇ ਵਿੱਚ ਇਹ ਸੀ ਕਿ ਥੋੜ੍ਹੇ ਜਿਹੇ ਪੈਸੇ ਦੇ ਕੇ ਉਹਨਾਂ ਦਾ ਮਨੋਰੰਜਨ ਹੋ ਜਾਵੇਗਾ, ਪਰ ਕਿਸੇ ਨੂੰ ਕੀ ਪਤਾ ਸੀ ਕਿ ਇਹ ਜੋ ਵੀ ਸਭ ਕਰ ਰਹੇ ਨੇ, ਇਹਦਾ ਆਖਿਰਕਾਰ ਇਹਨਾਂ ਨੂੰ ਬਹੁਤ ਵੱਡੀ ਇਹਦੀ ਕੀਮਤ ਚੁਕਾਣੀ ਪਵੇਗੀ। ਹੁਣ ਹੌਲੀ-ਹੌਲੀ ਇਸ ਕੁੜੀ ਦੇ ਚਰਚੇ ਪੂਰੇ ਪਿੰਡ ਦੇ ਵਿੱਚ ਹੋ ਗਏ ਸਨ ਤੇ ਹਰ ਕੋਈ ਇਹੀ ਚਾਹੁੰਦਾ ਸੀ ਕਿ ਇਸ ਕੁੜੀ ਦੇ ਨਾਲ ਸੰਬੰਧ ਬਣਾਇਆ ਜਾਵੇ, ਕਿਉਂਕਿ ਥੋੜ੍ਹੇ ਜਿਹੇ ਪੈਸੇ ਲੈ ਕੇ ਉਹ ਆਪਣੀ ਇੱਜ਼ਤ ਦੇ ਦਿੰਦੀ ਸੀ। ਉਹ ਤਾਂ ਮਜਬੂਰ ਸੀ ਕਿਉਂਕਿ ਉਹਨੂੰ ਨਸ਼ਾ ਲੱਗਿਆ ਹੋਇਆ ਸੀ, ਉਹ ਨਸ਼ੇ ਤੋਂ ਬਿਨਾਂ ਨਹੀਂ ਰਹਿ ਸਕਦੀ ਸੀ। ਇਸ ਲਈ ਉਹਨੂੰ ਕੁਝ ਪਤਾ ਨਹੀਂ ਚੱਲਦਾ ਸੀ ਕਿ ਉਹਦੇ ਨਾਲ ਕੀ ਕੁਝ ਹੋ ਰਿਹਾ। ਉਹਨੂੰ ਇੱਕੋ ਗੱਲ ਸੁੱਝਦੀ ਸੀ ਕਿ ਉਹਨੂੰ ਨਸ਼ਾ ਚਾਹੀਦਾ ਹੈ ਤੇ ਨਸ਼ੇ ਦੇ ਲਈ ਉਹ ਕੁਝ ਵੀ ਕਰ ਸਕਦੀ ਸੀ। ਪਰ ਦੂਜੇ ਬੰਨੇ ਇਹ ਜਿਹੜੇ ਮਰਦ ਸਨ, ਉਹਦੀ ਮਜਬੂਰੀ ਦਾ ਫਾਇਦਾ ਚੱਕ ਰਹੇ ਸਨ। ਜਿਵੇਂ ਮੈਂ ਪਹਿਲਾਂ ਹੀ ਤੁਹਾਨੂੰ ਸ਼ੁਰੂ ਦੇ ਵਿੱਚ ਦੱਸਿਆ ਸੀ ਕਿ ਅੱਜ ਕੱਲ੍ਹ ਸਮਾਜ ਦੇ ਵਿੱਚ ਜੇਕਰ ਕੋਈ ਮਜਬੂਰ ਬੰਦਾ ਹੈ ਜਾਂ ਔਰਤ ਹੈ, ਉਹਨੂੰ ਕੋਈ ਵੀ ਦਿਲਾਸਾ ਨਹੀਂ ਦਿੰਦਾ ਜਾਂ ਸਹਾਰਾ ਨਹੀਂ ਦਿੰਦਾ, ਬਲਕਿ ਸਗੋਂ ਉਹਨਾਂ ਦੀ ਮਜਬੂਰੀ ਦਾ ਫਾਇਦਾ ਚੱਕਦੇ ਨੇ। ਪਰ ਸਵਾਲ ਇਹ ਸੀ ਕਿ ਇਹ ਕੁੜੀ ਨੂੰ ਇਹ ਬਿਮਾਰੀ ਲੱਗੀ ਕਿੱਥੋਂ? ਕਿਉਂਕਿ ਜਦੋਂ ਇਹਦੇ ਕੋਲ ਮੁੰਡੇ ਆਉਂਦੇ ਸਨ, ਵਿਆਹੇ ਵੀ ਆਉਂਦੇ ਸਨ, ਕੁਆਰੇ ਵੀ ਆਉਂਦੇ ਸਨ, ਨਸ਼ੇੜੀ ਵੀ ਆਉਂਦੇ ਸਨ, ਤੇ ਹੋ ਸਕਦਾ ਹੈ ਕਿ ਬਾਹਰ ਤੋਂ ਕੋਈ ਬੰਦਾ ਇਹੋ ਜਿਹਾ ਆਇਆ ਹੋਵੇ ਜਿਹਨੂੰ ਕੋਈ ਇਹੋ ਜਿਹੀ ਬਿਮਾਰੀ ਹੋਵੇ ਤੇ ਉਹਦੇ ਨਾਲ ਇਹਨੇ ਸਬੰਧ ਬਣਾਏ ਹੋਣ ਤੇ ਇਹਨੂੰ ਵੀ ਇਹ ਬਿਮਾਰੀ ਲੱਗ ਗਈ। ਇਹਦੇ ਤੋਂ ਹੁਣ ਪੂਰੇ ਪਿੰਡ ਦੇ ਵਿੱਚ ਲਗਭਗ ਅੱਧੇ ਪਿੰਡ ਦੇ ਬੰਦਿਆਂ ਨੂੰ ਇਹ ਬਿਮਾਰੀ ਲੱਗ ਚੁੱਕੀ ਸੀ ਤੇ ਜਿਹੜੇ ਬੰਦੇ ਵਿਆਹੇ ਹੋਏ ਸਨ, ਉਹਨਾਂ ਨੇ ਵੀ ਆਪਣੇ ਘਰ ਵਾਲੀਆਂ ਨੂੰ ਅੱਗੇ ਇਹ ਬਿਮਾਰੀ ਦੇ ਦਿੱਤੀ ਸੀ। ਕੱਚੀ ਉਮਰ ਦੀ ਇਹ ਕੁੜੀ ਨੂੰ ਹਰ ਕੋਈ ਪਾਉਣਾ ਚਾਹੁੰਦਾ ਸੀ ਤੇ ਇਸੇ ਲਾਲਚ ਦੇ ਵਿੱਚ ਜਾਂ ਫਿਰ ਹਵਸ ਦੇ ਵਿੱਚ ਲੋਕਾਂ ਨੇ ਆਪਣਾ ਘਰ ਬਰਬਾਦ ਕਰ ਲਿਆ। ਹੁਣ ਜਿਹੜਾ ਵੀ ਇਸ ਘਟਨਾ ਦੇ ਬਾਰੇ ਸੁਣਦਾ ਸੀ, ਉਹ ਇਹੋ ਕਹਿੰਦਾ ਸੀ ਕਿ ਜਿਹੜਾ ਵੀ ਇਸ ਕੁੜੀ ਦੇ ਨਾਲ ਗਲਤ ਕਰਨਾ ਚਾਹੁੰਦਾ ਸੀ, ਰੱਬ ਨੇ ਉਹਨਾਂ ਸਾਰਿਆਂ ਨੂੰ ਸਜ਼ਾ ਦੇ ਦਿੱਤੀ। ਇਸ ਘਟਨਾ ਨੇ ਇੱਕ ਸਿੱਖਿਆ ਤਾਂ ਜ਼ਰੂਰ ਦਿੱਤੀ ਕਿ ਕਿਸੇ ਦਾ ਵੀ ਮਜਬੂਰੀ ਦੇ ਵਿੱਚ ਫਾਇਦਾ ਨਹੀਂ ਚੱਕਣਾ ਚਾਹੀਦਾ। ਤੇ ਦੂਜਾ, ਇਹ ਜਿਹੜੀ ਬਿਮਾਰੀ ਹੈ, ਇਹ ਇੱਕ ਲਾਇਲਾਜ ਬਿਮਾਰੀ ਹੈ। ਇੱਕ ਸਟੇਜ ਤੇ ਜਾ ਕੇ ਇਹਦਾ ਕੋਈ ਵੀ ਇਲਾਜ ਨਹੀਂ ਹੁੰਦਾ। ਇਸ ਲਈ ਆਪਣੇ ਪਾਰਟਨਰ ਦੇ ਨਾਲ ਹੀ ਵਫਾਦਾਰ ਰਵੋ ਤੇ ਕੁਝ ਮਿੰਟ ਦਾ ਬਾਹਰ ਮਜ਼ਾ ਲੈ ਕੇ ਕਈ ਜ਼ਿੰਦਗੀਆਂ ਬਰਬਾਦ ਕਰ ਸਕਦਾ ਹੈ। ਬਾਕੀ ਇਹ ਘਟਨਾ ਨੂੰ ਸੁਣਾਉਣ ਦਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਜਾਂ ਫਿਰ ਕਿਸੇ ਦਾ ਹਸੀ ਮਜ਼ਾਕ ਉਡਾਉਣਾ ਨਹੀਂ ਸੀ, ਬਲਕਿ ਤੁਹਾਨੂੰ ਸੁਚੇਤ ਹੀ ਕਰਨਾ ਸੀ। ਤੁਹਾਡਾ ਕੀ ਕਹਿਣਾ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਸਕਦੇ ਹੋ। ਧੰਨਵਾਦ।